ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਜੀਸੂ ਜੀ ਆਏ, ਬੁੱਧ ਜੀ ਆਏ, ਮਹਾਵੀਰ ਜੀ ਆਏ। ਉਹਨਾਂ ਦੀ ਮਾਤਾ, ਉਹਨਾਂ ਦਾ ਪਿਤਾ, ਜਿਹੜਾ ਨਿਰੰਕਾਰ ਹੈ, ਅਕਾਲ ਪੁਰਖ ਹੈ, ਉਹ ਅੱਲਾਹ ਤਾਲਾ, ਨਾ ਉਹਦਾ ਮਾਤਾ, ਨਾ ਉਹਦਾ ਪਿਤਾ, ਨਾ ਉਹਦਾ ਕੋਈ ਸਰੀਕਾ, ਨਾ ਉਹਦਾ ਕੋਈ ਰੰਗ ਹੈ, ਨਾ ਉਹਦਾ ਕੋਈ ਸੱਜਣ ਹੈ, ਨਾ ਉਹਦਾ ਕੋਈ ਦੁਸ਼ਮਣ ਹੈ, ਨਾ ਕਿਸੇ ਦੇਸ਼ ਦੇ ਨਾਲ ਉਹਦੀ ਦੁਸ਼ਮਣੀ ਹੈ। ਕੋਈ ਨਿਸ਼ਾਨੀ ਨਹੀਂ, ਨਾ ਜਾਤ, ਨਾ ਪਾਤ, ਨਾ ਸ਼ਰੀਕ, ਕੁਛ ਨਹੀਂ ਹੈ। ਪਰ ਹਰ ਜਾਤ ਵਿੱਚ, ਹਰ ਮਜ਼ਹਬ ਵਿੱਚ, ਹਰ ਦੇਸ਼ ਵਿੱਚ, ਹਰ ਰੰਗ ਵਿੱਚ ਉਹਦੇ ਰੰਗ ਨੇ। ਹਰ ਚੀਜ਼ 'ਚ ਉਹ ਹੈ, ਪਰ ਕਿਸੇ ਇੱਕ ਚੀਜ਼ ਨੂੰ ਕੋਈ ਕਹਿ ਦੇ ਕਿ ਇਹ ਮੇਰਾ, ਸਾਡਾ ਬੱਚਾ ਹੋਏਗਾ, ਅਸੀਂ ਕਵਾਂਗੇ ਇਹ ਸਾਡਾ ਬੇਟਾ। ਜੇ ਸਾਡੇ ਮਾਂ ਪਿਓ ਹੋਣਗੇ, ਆਪਾਂ ਕਵਾਂਗੇ ਸਾਡੇ ਮਾਂ ਪਿਓ ਹੈ। ਤੇ ਜੇ ਕੋਈ ਰੱਬ ਕਹੇਗਾ ਕਿ ਮੇਰਾ ਹੀ ਰੱਬ ਹੈ, ਤੇ ਫਿਰ ਬਾਕੀਆਂ ਦਾ ਕੌਣ ਹੈ? ਤੇ ਜੇ ਮੈਂ ਹੀ ਕਹਿ ਤਾ ਕਿ ਮੇਰਾ ਹੀ ਰੱਬ ਹੈ, ਤੇ ਫਿਰ ਬਾਕੀਆਂ ਦਾ ਤੇ ਹੱਕ ਹੀ ਨਹੀਂ ਰਿਹਾ, ਉਹ ਤੇ ਸਿਰਫ ਮੇਰਾ ਹੋ ਗਿਆ। ਜਾਂ ਕੋਈ ਵੀ ਕਹਿ ਦੇ ਕਿ ਮੇਰਾ ਰੱਬ ਹੈ, ਮੇਰਾ ਰੱਬ ਹੈ, ਮੇਰਾ ਪਰਮਾਤਮਾ ਹੈ, ਫਿਰ ਬਾਕੀਆਂ ਦਾ ਤੇ ਹੱਕ ਹੀ ਨਹੀਂ ਹੋ ਸਕਦਾ। ਬਾਕੀ ਤੇ ਭਗਤੀ ਕਰ ਹੀ ਨਹੀਂ ਸਕਦੇ, ਬਾਕੀ ਤੇ ਉਹਦੇ ਕੋਲ ਕੁਛ ਲੈ ਹੀ ਨਹੀਂ ਸਕਦੇ। ਹੁਣ ਪਿਓ ਕੋਲੋਂ ਤੇ ਜਾਇਦਾਦ ਦਾ ਉਹਦੇ ਮੁੰਡੇ ਨੇ ਹੀ ਹੱਕ ਮੰਗਣਾ ਵੀ ਮੇਰਾ ਪਿਓ ਹੈ, ਇਹਦੀ ਜਾਇਦਾਦ ਸਾਰੀ ਮੇਰੀ ਹੈ। ਤੇ ਜੇ ਕੋਈ ਇੱਕ ਆ ਕੇ ਕਹਿ ਦੇ ਵੀ ਇਹ ਸਿਰਫ ਮੇਰਾ ਹੀ ਪਿਓ ਹੈ, ਤੇ ਜੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਪ੍ਰਮਾਤਮਾ ਹੀ ਕਹੇ ਸਿਰਫ ਮੇਰਾ ਇਹੀ ਮੁੰਡਾ ਹੈ। ਸਾਰੇ ਉਹਦੇ ਬੱਚੇ ਨੇ ਤੇ ਉਹ ਸਾਰਿਆਂ ਦਾ ਵਾ।